ਵੀਡੀਓ ਬਣਦੀ ਹੈ ਨਾਲ ਰਲੋ।
ਪਹਿਲਾਂ ਕਰ ਲਿਆ ਬੱਕਰੀ।
ਹਾਂਜੀ, ਕਿੰਨਾ ਹੋ ਗਿਆ ਜੀ?
ਗੱਲ ਐ ਆ, ਮੇਰੀ ਗੱਲ ਨਹੀਂ ਸਮਝੇ।
ਉਹ ਧਰਮਪਾਲ, ਪੈਸੇ ਫੜ ਲੈ, ਪੈਸੇ ਫੜ।
ਪੈਸੇ ਗਿਣੋ।
ਚੱਕ ਪਹਿਲਾਂ ਗਿਣ।
ਗਿਣ ਲਾ ਪਹਿਲਾਂ। ਮੈਂ ਘੱਟ ਨਾ ਗਿਣ ਲੈਣਾ।
ਹਾਂ।
ਗਿਣ ਲਾ।
ਆ ਅੰਕਲ, ਨੋਟ ਮੈਨੂੰ ਫੜਾ।
ਇਹ ਹੁਣ ਨੋਟ ਦਾ ਸਾਈ ਵਾਲਾ ਥੋੜੀ।
ਇਹ ਮੰਦਰ ਆਇਆ ਵੇ।
ਸਾਈ ਵਾਲਾ ਥੋੜੀ ਮੋੜੀ ਦਾ ਹੁੰਦਾ। ਉਹ 1000 ਦੇ ਤਾਂ ਥੋੜਾ।
ਆ ਕੀ ਲਈ ਫਿਰਦਾ ਅੱਜ ਜੰਬੀ?
ਉਹ ਪੈਸੇ ਸੰਜੂ ਇਹ ਕਿੱਥੋਂ ਲਿਆਇਆ ਹੋਏ? ਸੰਜੂ ਦੀ ਬਣਾ ਵੀਡੀਓ ਮਾੜੀ ਜੀ।
ਚੱਕ ਵੀ ਆ 1000 ਰੁਪਿਆ ਮੋੜਤਾ।
ਇਹ ਰਾਜੂ ਦੇ ਕੰਮ ਹੀ।
ਠੀਕ ਹੈ ਜੀ।
ਮੈਂ ਇਹਨੂੰ ਨਾ
ਨਾ, ਆਪਦੇ ਕੋਲ ਰੱਖੀ।
ਆ ਹੁਣ ਆ ਜੋੜੀ ਦਾ ਵੀ ਦੱਸ ਦੋ।
ਹਾਂ, ਲੈ ਵੀ ਹੁਣ ਆ ਜੋੜੀ ਦਾ ਵੀ ਦੱਸ ਦਿਓ। ਲੈ ਵੀ ਹਾਂ, ਇਹਨੂੰ ਹੋਈ ਕਰਾਂ ਉਹ ਤਾਂ ਨਾ। ਲੈ ਵੀ ਆ ਜੋੜੀ ਦਾ। ਲਓ ਵੀ ਬਾਈ ਆ ਖਾਰੇ ਤੋਂ। ਹਾਂਜੀ ਬਾਈ ਜੀ, ਕਿਹੜੇ ਸੌਦਾ ਕਰਤਾ ਜੀ?
6000 ਯਾਰ, ਉਹ ਰਾਜੂ।
ਉਹ ਰੱਖ ਲੈ ਯਾਰ, ਤੇਰੇ ਦਾ ਯਾਰ ਜਮਾ ਫਿਰ।
ਕਿਹੜੀ ਯਾਰ, ਕਿਹੜੀ?
ਮੇਮਣੇ ਆ ਯਾਰ।
ਕਿਹੜੇ?
ਆ ਗਾਇ।
ਆਹ ਮੇਮਣੇ ਆ, ਲੈ ਵੇਖੀ।
ਇਹਨਾਂ ਦਾ ਵਜੂਦ ਕੀ ਆ ਯਾਰ ਦਾ? ਆ ਨਿੱਕੇ ਨਿੱਕੇ ਆ ਬੈਠੇ।
6000 ਦੇ ਮੇਮਣੇ ਆ।
ਨਹੀਂ, 15,000।
ਗਲ ਵੱਢ ਲਓ ਯਾਰ ਅਗਲੇ ਦਾ ਯਾਰ, ਦੱਸ ਯਾਰ, ਕਮਾਲ ਕਰਦਾ ਦਾ ਹੈ। ਹੁਣ ਓਏ
ਕੀ ਫਰਕ ਰਹਿ ਗਿਆ ਯਾਰ?
ਕੀ ਤੂੰ ਭੈਣ ਚੋ ਇਹਦੇ ਨਾਲ ਹੋ ਜਾਏਗਾ? ਉਹ ਜਾ ਜਾ।
ਉਹ ਮੈਂ ਨਹੀਂ ਲੈਣੇ ਗੇ, ਇਹਨੇ ਲੈਣੇ ਆ ਭਰਾਵਾ।
ਸੱਤ ਦੇ ਆਖਿਆ ਵਾ।
ਲਿਖਾਈ ਕਰਾ ਦੂੰਗਾ ਯਾਰ, ਹੁਣ ਨਾ ਪਰ 400 ਲਿਖਾਈ ਵੀ ਪੈ ਜੂਗੀ ਨਾ।
ਉਹ ਜਾ ਯਾਰ,
ਜਾ ਯਾਰ, ਉਹ ਮਰੀ ਜਾਂਦਾ ਆਪਦੀਆਂ ਬਸ।
ਦੇ ਦੇ, ਦੇ ਦੇ, ਕੁਛ ਨਹੀਂ ਉਹਦੇ ਚ।
ਬਾਈ ਮੰਨ ਜਾ ਯਾਰ, ਲਿਖਾਈ ਆਪ ਆਪਦੀ ਹੋਊਗੀ।
ਉਹ ਭਰਾਵਾ ਲੈ, ਉਹ ਨਹੀਂ, ਉਹ
ਮੰਨ ਜਾ, ਮੰਨ ਜਾ, ਕੋਈ ਨਹੀਂ।
ਰਾਜੂ, ਕੀ ਗੱਲ ਹੋਈ ਆਪਣੀ?
ਉਹ ਲਿਖਾਈ ਤਾਂ ਲਿਖਾਈ।
ਤਾਂ ਹੁਣ ਤੂੰ ਕੀ ਕਿਹਾ ਸੀਗਾ ਲਿਖਾਈ? ਹੁਣ ਕੀ 100 200 ਪਿੱਛੇ ਗਾਹਕ ਤੂੰ ਫੇਰ ਮੱਥੇ ਲਾਉਣਾ ਕਿ ਨਹੀਂ ਲਾਉਣਾਗਾ?
ਯਾਰ, ਉਹੀ ਗੱਲ।
ਕੋਈ ਨਾ, ਰੱਖ ਲੈ, ਲਿਖਾਈ ਕਰਾ ਦੂੰਗਾ ਯਾਰ।
ਬਾਹਰ ਸੌਦਾ ਹੁੰਦਾ ਵੀ ਭੈਣ ਚੋ, ਤੈਨੂੰ ਅਸੀਂ ਕਹਿੰਦੇ ਲੈ ਲੈ, ਜੇ ਤੈਨੂੰ ਨਹੀਂ ਕਹਿੰਦੇ ਤਾਂ ਫੇਰ ਕਹਿੰਦੇ ਤੂੰ। ਹੁਣ ਆਪਦੀ ਵਾਰੀ ਤੂੰ
ਜਦੋਂ ਐ 100 100 200 200 ਦੇਖਣ ਲੱਗੇ ਨਾ, ਗਾਹ ਵਾਸਤੇ ਨਹੀਂ ਤੇਰੇ ਸੌਦੇ ਚ
ਲਿਖਾਈ ਤੇ।
ਕੋਈ ਨਾ, ਲਿਖਾਈ ਕਰਾ ਦੇਣਗੇ ਲਿਖਾਈ ਯਾਰ, ਰੱਖ ਲੈ, ਕੋਈ ਨਾ, ਰੱਖ ਲੈ, ਰੱਖ ਲੈ, ਕਰਾ ਦੇਣਗੇ।
ਹੁਣ ਲਿਖਾਈ ਤੇ
ਗਾਹ ਤਾਂ ਨਹੀਂ ਐ ਸੌਦੇ 'ਚ ਪੈਂਦਾ ਕੋਈ ਯਾਰ, ਜੇ ਕਹੇ ਇੱਜ਼ਤ ਮਾਨ ਰੱਖ।
ਰੱਖ ਲੈ ਯਾਰ।
ਉਹ ਪਤੰਦਰਾ, ਮੈਂ ਤੁਹਾਡਾ
ਉਹ ਯਾਰ ਹੈ ਕੀ ਯਾਰ, ਮੈਂ ਲੈਣਾ ਵੀ।
ਲਓ ਵੀ ਆਹ ਦੋ ਮੇਮਣਿਆਂ ਦਾ ਸੌਦਾ ਹੋਇਆ 6000 ਦਾ ਤੇ ਲਿਖਾਈ ਬਾਈਆਂ ਨੇ ਕਰਾਉਣੀ ਲੈਣ ਵਾਲਿਆਂ ਨੇ।
ਉਹ ਗੱਲ ਸੁਣ, ਜਾਂ ਤਾਂ ਕੋਈ ਹਿੱਸਾ ਵੰਡਾਉਣਾ ਫੇਰ ਤਾਂ ਤੂੰ ਕਹਿ ਹਿੱਸਾ ਵੰਡਾਉਣਾ। ਪਤੰਦਰਾ, ਤੇਰਾ ਵੀ ਰੱਖ ਲਿਆ, ਉਹਦਾ ਵੀ ਰੱਖ ਲਿਆ।
ਭੈਣ ਚੋ, ਤੂੰ ਤਾਂ ਜਮਾਂ ਹੀ ਉਹ ਕਰ ਗਿਆ, ਛੇ ਦਾ ਸੱਪ ਆਕੜ ਕੇ ਖੜ ਗਿਆ ਯਾਰ। ਬਾਹਰ ਸੌਦਾ ਹੁੰਦਾ ਹੋਵੇ ਨਾ ਰਾਜੂ, ਮੈਂ ਕੱਲ ਨੂੰ ਚੱਲ 5500 ਬੱਕਰੀ ਦਾ ਲਾਵਾਂ ਠੀਕ।
ਲਓ ਵੀ ਆਹ ਬੱਕਰੇ ਦਾ ਇੱਕ ਸੌਦਾ ਹੋਇਆ ਬਾਈ ਤੋਂ, ਆਪਾਂ ਪਿੰਡ ਵੀ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਵਾਂ ਨੱਥੇ ਵਾਲਾ।
ਤੇ ਬਾਈ ਕਿਹੜਾ ਪਿੰਡ ਆ ਬਾਈ?
ਨਵਾਂ ਨੱਥੇ ਵਾਲਾ ਜੀ।
ਨਵਾਂ ਨੱਥੇ ਵਾਲਾ?
ਹਾਂਜੀ।
ਠੀਕ ਆ। ਤੇ ਨਾਂ ਕੀ ਆ ਬਾਈ ਆਪਣਾ?
ਬਾਈ ਜੀ, ਜੱਗੂ ਸਿੰਘ ਆ ਜੀ।
ਜੱਗੂ ਸਿੰਘ। ਤੇ ਆਹ ਬੱਚਾ ਤੁਸੀਂ ਲੈ ਲਿਆ ਬਾਈ?
ਹਾਂਜੀ ਬਾਈ ਜੀ।
ਲਓ ਵੀ ਫਰੀਦਕੋਟ ਦੀ ਬੱਕਰਾ ਮੰਡੀ ਦੇ ਬਾਈ ਨੇ ਇਹ ਬੱਚਾ ਲਿਆ। ਤੇ ਕਿਵੇਂ ਸੀ ਦੰਦੀ, ਕਿਵੇਂ ਬਾਈ ਇਹ?
ਇਹ ਬਾਈ ਚਾਰ ਦੰਦ ਆ ਜੀ।
ਚਾਰ ਦੰਦ। ਕਿੰਨੇ ਦਾ ਲੈ ਲਿਆ ਬਾਈ?
ਇਹ ਬਾਈ ਆਪਾਂ 13,000 ਦਾ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਰੱਖਣ ਵਾਸਤੇ।
ਬਹੁਤ ਚੰਗਾ ਬੱਚਾ ਹੈ ਜੀ, ਜਿੰਨਾ ਵੀ ਕਹਿ ਦਈਏ ਨੱਕ ਨੁੱਕ ਬਹੁਤ ਚੰਗਾ, ਸਿੰਗ, ਕੰਨ, ਬਾਕੀ ਕੰਨਾਂ ਦੇ ਵਿੱਚ ਰੰਗ ਗੁਲਾਬੀ ਆ। ਸੋਹਣਾ ਬੱਚਾ ਬਾਈ, ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ।
ਤੇ ਭਾਈ ਮੈਂ ਦੇਈ ਜਾਣਾ, ਤੇਰਾ ਦਿਮਾਗ ਹਿੱਲਿਆ ਹੈਗਾ ਫਿਰ।
15, 16।
ਲਿਖਾਈ ਚੱਲ ਕਪਤਾਨ, ਲਿਖਾਈ ਕਰਾ ਦੂੰ। ਨਾ ਨਾ, ਲਿਖਾਈ ਆ ਬਾਈ। ਗਰਲਾਲ ਆ ਤਿੰਨ ਨਗ ਲਿਖ।
ਕਿੰਨੇ ਦੇ ਨੇ ਉਹ? ਕਿੰਨੇ? 19 ਹੋਇਆ।
18 ਕੇ 19?
1, 2, 3, 4, 5, 6, 7, 8, 9, 10, 11, 12, 13, 14, 15, 20।
200 ਘੱਟ 4000 ਹੋ ਗਿਆ ਇਹ।
ਨਹੀਂ, ਮੈਂ ਆਪਾਂ ਕਹਿ ਲਿਆ, ਆਪਾਂ ਕਿਹੜਾ ਵੀ ਪਾਸੇ ਕੀਤੇ ਯਾਰ।
ਸਹੀ ਆ।
ਓ ਯਾਰ, ਕੀ ਕਰ
ਹੋ ਗਿਆ ਸੌਦਾ ਤੇਰਾ?
ਹੋ ਗਿਆ, ਹੋ ਗਿਆ, ਹੋ ਗਿਆ।
ਲਾਂਬਾ ਨਾ ਨਹੀਂ ਮੈਨੂੰ ਆਪਣਾ ਮੁੜ ਕੇ ਕਹਿੰਦਾ ਮੇਰੇ ਬੱਕਰੇ ਨਹੀਂ ਵੇਚੇ।
ਨਹੀਂ, ਫਿਰ ਰੇਟ ਹੁਣ ਸਹੀ ਮੰਗਿਆ ਤਾਂ ਸੌਦਾ ਹੋ ਗਿਆ।
ਉਹ ਤਾਂ ਨਹੀਂ, ਫਿਰ ਮੈਂ ਤਾਂ ਆਪਾਂ ਤਾਂ ਬੋਲੇ ਨਹੀਂ।
ਉਹ 25 ਮੰਗਦਾ ਸੀ ਤੜਕੇ। ਹਾਂ।
ਕਪਤਾਨ ਨੇ ਖਰੀਦੀਆਂ।
ਹਾਂ, ਕਪਤਾਨ ਨੇ ਤਿੰਨ ਨਗ।
ਮੈਨੂੰ ਪਤਾ ਹੀ ਕਪਤਾਨ ਹਟਦਾ ਹੀ ਨਹੀਂ।
ਦੋ ਪੱਠਾ ਉਹ ਆ ਜੀ।
ਲਓ ਬਈ। ਤਿੰਨ ਨਾਗਾ, ਇੱਕ ਆਹ ਪੱਠ ਲਾਲ ਡੱਬੀ ਤੇ ਦੋ ਪੱਠਾਂ ਆਹ।
ਬਾਬਾ ਬਾਪ ਦਾ ਵੇਖ।
ਕਿੰਨੀ ਦੀ? 26 ਕਿਲੋ ਦੀ ਆ।
ਤੇ ਇਹ 26 ਦੀ ਕਿਉਂ, 30 ਕਿਲੋ ਦੀ ਆ।
ਆਪਣਾ 30 ਕਿਲੋ ਜਿਉਂਦੀ ਆ।
ਜਦੋਂ ਮਰਜ਼ੀ ਬਣਾ ਲਈ।
ਜਿਉਂਦੀ ਆ।
ਜਿਉਂਦੀ ਆ, ਜਿਉਂਦੀ ਤਾਂ 40 ਕਿਲੋ ਦੀ ਤੋੜ ਲਓ, ਇੱਥੇ ਕੰਡਾ ਲਿਓ।
ਤੇ ਫਿਰ 20 ਨਿਕਲੂ।
8000 8500।
ਨਹੀਂ। ਜੈ ਜੈ।
ਪੂਰਾ।
ਹਾਂ।
ਪੂਰਾ।
ਸਾਰਾ ਕੁਝ ਦੱਸ ਕੇ।
ਪੂਰਾ 8500 ਨਗਦ।
ਨਹੀਂ ਨਹੀਂ, ਜੈ ਜੈ।
ਨਹੀਂ, ਇਹ ਤੋਂ ਵੱਧ 17 ਕਿਲੋ ਦੀ
ਨਹੀਂ ਹੈਗੀ 18 ਕਿਲੋ ਇਹ।
ਹਾਂ, 20 ਕਿਲੋ ਤੋਂ ਉੱਤੇ ਆ।
ਵੱਧ ਹੀ ਨਹੀਂ।
ਉਹ 20 ਕਿਲੋ ਤੋਂ ਉੱਤੇ ਆ।
ਨਹੀਂ ਹੈਗੀ
ਉਹ 20 ਕਿਲੋ 20 ਕਿਲੋ ਪੱਟ, ਉਹ 20 ਕਿਲੋ ਹੈ।
ਜਿੰਨੀ ਆਉਣੀ ਤੇ 16 ਕਿਲੋ ਆ। ਬਸ ਠੀਕ ਆ।
ਪੈਸੇ ਤਾਂ ਨਗਦੀ ਚੱਲਣੇ, ਇੱਕ ਹਜ਼ਾਰ ਹੁੰਦਾ ਹੀ ਨਹੀਂ।
ਨਗਦ ਹੀ ਆ, ਬਸ ਠੀਕ ਆ, ਦੇ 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 8500।
ਨਹੀਂ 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 ਨਹੀਂ।
ਦਿਓ ਦਿਓ, ਨਵੇੜੋ ਕੰਮ।
ਬਸ।
ਉਹ ਨਹੀਂ ਯਾਰ।
ਹੋਰੇ ਫੜਾ ਏ।
ਉਹ ਨਹੀਂ ਤਾਰਾ, ਇੰਨੇ ਦੀ ਨਹੀਂ।
ਉਹ ਬੱਕਰੀ ਆ ਉਹ ਤਾਂ।
ਉਹ ਬੱਕਰੀ ਕਹਾਂ, ਪਾਠਾ ਦੰਦ ਪੱਟ ਕੇ ਵੇਖ।
ਤੇ ਉਹ ਭੈਣ ਦੰਦ ਕਿਵੇਂ ਹੋ ਗਈ ਐਡੀ ਤਾਂ ਬੱਕਰੀ?
ਨਹੀਂ, ਨਹੀਂ।
ਗਿਣ ਪੈਸੇ ਬਈ।
ਜੇ ਪਾਗਲੋ।
ਤਿੰਨ।
ਛੱਡ ਦੇ ਪੈਸੇ, ਗਿਣੀ ਜਾਂਦਾ ਉਹ, ਛੱਡ ਦੇ।
ਤੇ ਪੈਸੇ ਤਾਂ ਗਿਣੀ ਜਾ।
ਛੱਡ, ਭੱਜ ਲੈ। ਹਾਂ।
8 ਸਾਢੇ ਲੈ ਜਾ।
ਆਹ ਤਾਂ ਯਾਰ 20 ਮੁਕਾਤੀ।
ਓ ਯਾਰ ਐ ਤੂੰ ਨਾ ਇਹਦੇ ਐ ਸੌਕੇ ਹੱਥੀ ਤਣਾਉਂਦਾ ਏ।
ਕੁਛ ਨਹੀਂ ਹੁੰਦਾ ਫਿਰ।
ਕਿਉਂ ਵੀ ਹੁਣ ਖੁਸ਼ ਆ?
ਇੱਕ ਤਾਂ ਤੂੰ
ਲੈ ਨਾਲੇ ਵੇਖ ਲਾ, ਉਹਨੇ ਜਿੰਨੇ ਲਾਏ ਉਹਨੇ ਦੀ ਲੈ ਕੇ ਗਿਆ ਉਹ।
ਤੇ ਲੈ ਜਾਣੀ ਲਵੇ ਕਿ
ਉਹਨੂੰ ਪਤਾ ਵੀ ਹਾਈ ਵਜਨ ਇੰਨਾ।
ਸਾਨੂੰ ਜਿੰਨਾ ਵਜਨ ਆ ਉਹਨਾਂ ਪੈਸੇ ਦੇਣੇ ਅਗਲੇ ਨੂੰ।
ਹਾਂ।
ਇਹ ਥੋੜਾ ਹੁਣ ਇਹਦੇ ਮਗਰ ਲਾ ਕੇ 26 ਕਿਲੋ, 28 ਕਿਲੋ।
10 ਨਿਕਲੇ, 15 ਨਿਕਲੇ।
ਲਓ ਬਈ, ਸੀਰੇ ਬਾਈ ਕੋਲੇ ਆ, ਖਾਰੇ ਵਾਲੇ ਕੋਲੇ ਬੱਕਰਾ।
ਕੀ ਮੰਗਦਾ? ਕਰਾ ਦੇ, ਕਰਾ ਸਕਦਾ।
22,000 ਰੁਪਏ।
ਜੈ ਜੈ।
ਤੁਸੀਂ ਯਾਰ ਖੜੇ ਆ, ਜੋ ਮਰਜ਼ੀ ਕਰ।
ਨਿਪਲ ਜੈ ਜੈ।
ਆ ਆ ਗਿਆ ਬਾਈ, ਲੈ ਵੇਖੀ ਮਾਰੀ ਹੱਥ ਕਰਾ ਬਾਈ ਤਾਰੇ।
22,000।
ਅੰਕਲ।
ਯਾਰ ਮੰਗਦੇ ਯਾਰ।
ਸਿਆਣਾ ਬਣ, 22,000 ਰੁਪਏ ਦਾ ਤੇਰਾ
ਚੱਲ ਕੋਈ ਨੀ, ਤੂੰ ਜੈ ਜੈ।
ਖੜੇ ਯਾਰ।
ਵੇਖ ਗੱਲ ਸੁਣ, ਇਹਨਾਂ ਨੇ ਇਹ ਕਹਿੰਦੇ ਕਿੰਨਾ, ਮੈਂ ਕਿਹਾ ਵੀ ਹੋਊਗਾ 30 ਕਿਲੋ, 28 ਕਿਲੋ ਲਾ ਲਾ, 28 ਕਿਲੋ ਪੈਸੇ ਲੈ ਲਾ। ਗੱਲ ਮੁੱਕੀ, ਝਾੜਾ ਚੁੱਕਿਆ ਬਸ। ਉਹ ਵੀ ਇਹਨਾਂ ਨੇ ਲਿਆਣਾ ਵਿਚਾਰੇ ਨੇ, 28 ਕਿਲੋ ਦੇ ਪੈਸੇ ਲਿਆ ਤੂੰ ਆਪ।
ਕਿੰਨੇ ਪੈਸੇ ਕਿਹਾ ਤੂੰ? 22,000। ਬਹੁਤ ਜ਼ਿਆਦਾ ਯਾਰ 22,000। ਤੁਸੀਂ ਦੱਸ ਦਿਓ ਯਾਰ।
ਮੇਰੇ ਕਿਹੜਾ ਤੂੰ ਤਲੀ ਤੇ ਧਰਤੇ।
ਨਹੀਂ ਨਹੀਂ, ਸਹੀ ਹੈ, ਸਹੀ ਸਹੀ।
ਅੰਕਲ ਕਰ ਜਾਇਜ਼ ਜਾਇਜ਼ ਕਰ ਕੋਈ ਨਹੀਂ।
28 ਕਿਲੋ ਦਾ 14,000 ਬਣਦਾ ਫਿਰ।
ਆ ਚਲੀਏ ਯਾਰ ਭੁੱਲਾ।
13,000 ਰੁਪਏ ਦੇ ਦੀ ਜਮਾ।
ਨਹੀਂ ਯਾਰ, ਐ ਤਾਂ ਤੁਸੀਂ ਨਾ ਮਾਰੋ, ਇਹ ਤਾਂ ਗਲਤ।
ਨਹੀਂ ਯਾਰ।
ਹੋਰ ਲੈਣੇ ਕਿੰਨੇ ਆ?
ਤੂੰ ਗੱਲ ਸੁਣ, ਉਰੇ ਆ, ਉਰੇ ਆ, ਛੱਡ ਯਾਰ ਤੂੰ। ਤੂੰ ਫੜਾ ਆ ਪੈਸੇ, ਤੂੰ ਫੜਾ ਉਹਨੂੰ। ਫੜ ਤੂੰ ਪੈਸੇ ਲੈ ਉਹਦੇ ਮੀਟ 28 ਕਿਲੋ ਦੇ ਚੱਕ ਤੂੰ ਛੱਡ ਯਾਰ। 14,000 ਰੁਪਏ 28 ਕਿਲੋ ਦਾ ਫੜ ਪੈਸੇ, ਜਿਹੜੀ ਜਾਇਜ਼ ਆ।
ਚੱਲ ਜਿਹੜੀ ਜਾਇਜ਼ ਆ।
ਹਾਂ, ਨਹੀਂ, ਜਾਇਜ਼ ਆ, ਜਾਇਜ਼।
ਲਓ ਬਈ।
ਯਾਰ ਆਪਾਂ ਨੂੰ ਜੱਚਿਆ ਆਪਾਂ।
ਠੀਕ ਆ, ਠੀਕ ਆ, ਜਾਇਜ਼ ਆ।
ਉਸਤਾਦ ਯਾਰ।
ਹਾਂ।
ਠੀਕ ਆ।
ਬੋਲੋ। ਪੂਰਾ ਜਾ ਯਾਰ।
ਬਸ ਨੈਟ ਆ। ਤੈਨੂੰ ਮੈਂ ਘੱਟ ਨਹੀਂ ਕਹਿੰਦਾ, ਤੈਨੂੰ ਵੱਧ ਨਹੀਂ ਕਹਿੰਦਾ। ਜੇ ਦੇਣਾ ਤਾਂ ਤੇਰੀ ਖੁਸ਼ੀ ਆ, ਇਹ ਤੋਂ ਵੱਧ ਹੈ ਨਹੀਂ, ਜਿਹਨੂੰ ਮਰਜ਼ੀ ਦਿਖਾ।
ਨਹੀਂ, ਮੈਂ
ਉਹਨਾਂ ਨੂੰ ਮੀਟ ਦੇਣਾ, ਉਹਨਾਂ ਦਾ ਮੀਟ ਪੂਰਾ।
ਮੀਟ ਤੇ ਲੈਣੇ ਆਪਾਂ ਤਾਂ ਯਾਰ ਬਾਈ।
ਤੈਨੂੰ ਮੈਂ ਤਾਂ ਹੀ 13,000 ਪਹਿਲਾਂ ਆਖਿਆ ਸੀਗਾ, ਇਸੇ ਕਰਕੇ ਆਖਿਆ ਵੀ ਤੂੰ ਭਜਾਏਂਗਾ। ਹੁਣ ਭਜਾਉਣ ਵਾਲੀ ਗੱਲ ਨਾ ਕਰ ਦੇ ਦੇ।
ਚੱਲ ਬਈ, ਗਿਣੋ ਬਈ। ਪੂਰੇ 14 ਦਾ ਹੋ ਗਿਆ ਜੀ।
ਪੂਰੇ 14,000।
ਖੁਸ਼ ਆ?
ਫਾਲਾ ਬੱਕਰਾ
ਢਿੱਡੋਂ?
ਹਾਂ ਹਾਂ ਹਾਂ।
ਠੀਕ ਆ, ਠੀਕ ਆ। ਲਓ ਬਈ ਬੱਕਰਾ ਤੁਹਾਨੂੰ।
ਇਹਨਾਂ ਦਾ ਸਾਈ ਦਾ ਲੈ।
ਲਓ ਵੀ ਬੱਕਰਾ 14,000 ਦਾ ਹੋ ਗਿਆ।
ਆਪਣਾ ਸਰ
ਹਾਂ, ਇੱਕ ਇੰਨਾ ਕੀ ਵਜਨ ਚਾਹੁੰਦੇ ਸੀ ਇਹ ਬਾਈ?
ਨਹੀਂ, ਜਮਾ ਸਹੀ ਆ।
ਲਓ ਵੀ ਆਹ ਬੱਕਰਾ ਪੂਰੇ 14,000 ਦਾ ਬਾਈ ਨੇ ਵੇਚਤਾ, ਬਾਈ ਸੀਰੇ ਨੇ ਖਾਰੇ ਵਾਲਿਆ ਜੀ। ਤੇ ਪੈਸੇ ਬਾਈ ਗੂਗਲ ਪੇ ਕਰਨੇ ਨਾ?
ਹਾਂ, ਗੂਗਲ ਪੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਬੱਕਰੀ ਦਾ ਸੌਦਾ ਹੁੰਦਾ ਜੀ? ਕੀ ਮੰਗਿਆ?
ਚੱਲ ਕੋਈ ਨਹੀਂ, ਲੈ
ਲੈ।
ਜਾ ਫੜ ਪੈਸੇ।
ਕੋਈ ਨਹੀਂ, ਲੈ ਜਾ।
ਬੱਕਰੀ ਦੇ।
ਜੇ ਦੀ ਆ ਲੈ, ਫੜ ਲੈ ਪੈਸੇ ਗਿਣ ਲਾ।
ਕੀ ਕੀਤਾ ਹੈ? ਨਹੀਂ ਹੁਣ।
ਓਏ ਹੋ ਗਈ ਆ ਹੁਣ।
ਉਹ 8000 ਤਾਂ ਪਹਿਲਾਂ ਲਾ ਗਿਆ ਭਰਾਵਾ ਉਹ।
ਕੌਣ ਲਾ ਮੈਂ ਕਿਦੋਂ ਲਾਇਆ ਯਾਰ?
ਇਹ ਚੱਲ ਨਹੀਂ ਲਾਇਆ ਹੋਣਾ ਫਿਰ।
ਕਿਹੜੀ ਆ?
ਆ ਖੜੀ ਬੱਕਰੀ ਸ਼ੇਰੀ।
ਮੈਂ ਤਾਂ 11,000 ਰੁਪਏ ਮੰਗਿਆ।
ਹੈਂ?
11,000।
ਤੂੰ ਮੰਗਣ ਨੂੰ 15,000 ਮੰਗਦਾ।
ਮੰਗਣ ਨੂੰ ਕੀ ਆ, 15 ਠੀਕ ਆ, ਪਾ ਲਾ।
ਨਹੀਂ ਹੋਣੇ।
ਹਾਂ, ਕਿੰਨੇ ਕਹਤੇ?
ਹਾਂ, 8000 ਰੁਪਇਆ ਕਹਦਾ।
ਹੋਰ ਕੀ ਚਾਹੀਦਾ? ਬੈਠੇ ਕੋਈ ਨਹੀਂ।
ਕੋਈ ਗੱਲ ਨਹੀਂ, ਪੂਛ ਸਿੱਧੀ ਕਰ ਲਈ।
ਚੰਗੀ ਆ ਉਹ ਹੈ ਤੇ ਕਰ ਦਿਆ
ਸਿੱਧੀ ਆ।
ਸਿੱਧੀ।
ਹੱਥ ਨੂੰ ਪੂਛ ਸਿੱਧੀ ਕਰ ਦੇਣੀ ਇਹਨਾਂ ਨੇ।
ਹੋ ਗਈ।
ਬਸ ਦੇਤੀ ਦੇ ਦਿਆ ਕਰ, ਐ ਨਾ ਕਰਿਆ।
ਨਹੀਂ ਗੁਰਲਾਲ, ਬੱਟ ਵੀ ਵੇਖ।
ਕੀ ਕਿਹੜੀ?
ਫਿਰ ਉਹੀ ਗੱਲਾਂ ਕਰਦਾ ਹੁੰਦਾ, ਕੀ ਇਹ ਬੱਕਰੀ ਚ?
ਕਿੰਨੇ ਦੀ ਹੈ?
8000।
ਨਹੀਂ, ਹਾਂ, 9.5 ਦੀ ਦੂੰਗਾ।
ਕਿਵੇਂ ਜਾ ਪੂਰੇ ਦੀ?
ਨਹੀਂ ਨਹੀਂ।
9.5 ਦੀ।
ਨਹੀਂ ਦੇਣੀ ਤੂੰ।
ਮੈਂ ਦੇਣ ਵਾਲੀ ਮੇਰੀ ਗੱਲ ਮੇਰੀ ਗੱਲ ਸੁਣ, ਮੈਂ 15 ਨਹੀਂ ਮੰਗ ਕੇ ਬਹਿ ਗਿਆ, ਮੈਂ ਵੈਸੇ ਹੀ ਦੇਣ ਵਾਲੀ ਗੱਲ ਕੀਤੀ।
ਕਿੱਥੇ ਆ? ਜੇ ਦੋ ਹੁੰਦੀਆਂ ਤਾਂ 15 ਹੀ ਮੰਗ ਲੈਂਦਾ, ਇਹ ਚ ਕੀ ਡਰ ਸੀ?
ਕਿੰਨੇ ਕਿੰਨੇ ਕਿਹਾ ਤੁਸੀਂ?
ਫਿਰ ਥੋੜੇ ਟਾਈਮ ਨੂੰ 5 ਨਹੀਂ ਹੋਣੀ, ਨਹੀਂ ਹੋਣੀ।
8000 ਦੀ ਕਰਤੀ ਆ।
ਆ ਲੈ ਫੜ ਫਿਰ।
ਫਿਰ ਉਹੀ ਗੱਲ।
ਫੜ ਲੈ ਯਾਰ, ਪਾ ਲੈ ਜੇ ਪੈਸੇ।
ਫਿਰ ਆਪਾਂ ਮੈਂ ਦੇਖ ਉਹਨੂੰ ਪੁੱਛਿਆ ਵੀ ਹੈ ਨਹੀਂ, ਉਹ ਮੈਨੂੰ 8-8 ਦੀ ਕਰੀ ਜਾਂਦਾ।
ਮੈਂ 9.5 ਦੀ ਪੱਟ ਲੈ ਯਾਰ।
ਆ ਲੈ, ਮੇਰੀ ਗੱਲ ਸੁਣ ਫਿਰ, ਆ ਫੜ ਲੈ।
ਆ ਫੜ।
ਫੜੀ।
ਹੱਲਾ।
ਲਿਖਾਈ ਉਹ ਕਰਾ ਲਈ।
ਨਹੀਂ ਹੋਣੀ।
ਲਿਖਾਈ ਹੋ ਗਈ।
ਨਹੀਂ।
ਲਿਖਾਈ ਹੋ ਗਈ।
ਓਏ ਕਸਮਾਂ ਦਾ ਟਿਕ ਜਾ ਹੁਣ, ਟਿਕ ਦੇ ਦੇ ਟਿਕ ਜਾ ਹੁਣ,
ਟਿਕੇ ਹੀ ਆ, ਟਿਕੇ ਹੀ ਆ ਬਾਹਰੋਂ।
ਜਾ।
ਦੇ ਦੇ।
ਟਿਕ ਜਾ, ਆ ਜਿਹੜਾ 5-6 ਦਿਨਾਂ ਦਾ ਠੱਲਾ ਲਾਇਆ ਨਾ, ਟਿਕ।
ਕੀ ਲਾਇਆ ਅੰਕਲ? 9 ਲਾਇਆ ਤੁਸੀਂ?
ਟਿਕ ਜਾ।
8.5 ਕਹਿੰਦਾ।
8.5।
ਨਹੀਂ, 9.5 ਨਹੀਂ, 9.5 ਦੇ ਸਹੀ ਹੈ।
ਆ ਲੈ ਫਿਰ ਫੜ।
ਚੱਕ ਫਿਰ, ਫੜ ਲੈ ਹੁਣ ਫਿਰ, ਐਂਡ ਹੋ ਗਿਆ।
ਆ ਲੱਖ ਲਈ, ਉਹ ਕਿੱਧਰ ਗਿਆ ਉਹ?
ਕੀ ਹੋ ਗਿਆ?
ਆ ਮਗਰਲੇ ਪੈਸੇ।
ਆ ਲੈ ਜੀ ਫੜ ਕੇ। ਲਿਖਾਈ ਇਹ ਕਰਾ ਦੂਗਾ 9000 ਤੇ।
ਨਾ ਨਾ, ਲਿਖਾਈ ਆਪਣਾ।
ਨਹੀਂ ਨਹੀਂ, ਉਹ ਬਸ ਰੱਖ ਲੈ ਹੁਣ।
ਨਹੀਂ ਨਾਲ
ਸਾਰਾ ਕੁਝ ਤੇਰੇ
ਬੁੱਕਦਾ ਹੁਣ ਮੇਰੇ
ਤੇਰੀ ਚੱਲੂਗੀ ਸਾਰੇ ਪਾਸੇ।
ਦੇ ਪੈਸੇ। ਹੋ ਗਈ, ਹੋ ਗਈ ਬਸ।
ਸ਼ਰਮ ਖਾ।
ਹੋ ਗਈ, ਹੋ ਗਈ, ਹੋ ਗਈ ਬਸ।
ਸਹੀ ਗੱਲ ਆ, ਉਹ ਮਰੀ ਜਾਂਦਾ ਹੈਗਾ, ਬੁੜੇ ਨੂੰ ਮਾਰਨਾ ਹੈਗਾ।
ਮਾਰਨਾ ਇਹਨੂੰ ਜਮਾ।
ਗਿਣ ਪੈਸੇ ਬਾਪੂ।
1000 ਦੀ ਦੇ ਦੇ ਇਹਨੂੰ, ਮਰ ਜੂਗਾ ਉੱਤੇ।
ਨਹੀਂ ਮਰਦਾ, ਇਹ ਨਹੀਂ ਮਰਦਾ, 15 ਦੀ ਵੇਚੂਗਾ।
ਮਰਦਾ ਨਹੀਂ, ਤੁਰਿਆ ਉਹ ਤਾਂ ਮੇਰੇ ਵਾਂਗੂ ਜਾਂਦਾ ਨਹੀਂ, ਮਰਦਾ ਨਹੀਂ।
15 ਦੀ ਵੇਚੂਗਾ।
ਆ ਵੇਚੀ ਖੜਾ 15।
ਅਗਲਾ 20 ਦੀ ਵੇਚੇ ਹੁੰਦਾ ਭਾਵੇਂ।
ਤੂੰ ਲੈ ਜੀ।
ਤੂੰ ਲੈ ਜੀ ਵੀ।
ਇਹਨੂੰ ਬੁਲਾ ਨਹੀਂ 15 ਦੀ, ਚੰਗਾ।
ਧਿਆਨ ਦੀ ਹੈ।
ਆਹ ਵੀ ਖੜੀ ਹੋ ਗਈ।
ਆ ਲੈ ਅੰਕਲ, ਪੈਸੇ ਗਿਣ ਕੇ ਦੇਈ ਜਾਂਦਾ।
ਐ ਨਾ ਡਰਿਆ ਨਾ ਕਰ, ਇਹ ਤੈਨੂੰ ਮਾਰਨਾ ਨਹੀਂਗਾ। ਹਾਂ।
ਹੂੰ।
ਐਵੇਂ ਮਰਨ ਵਾਲੀਆਂ ਗੱਲਾਂ ਨਾ ਕਿੱਧਰ ਜਾ ਜਾ।
ਬਸ ਫੜ ਲੈਣਾ ਹੈ।
ਬੁੜਾ ਮਰ ਗਿਆ ਤੇਰੇ ਜੁੰਮੇ।
ਨਹੀਂ ਨਹੀਂ, ਖੜ ਜਾ ਕਰੋ, ਮੈਨੂੰ ਕਹਿ ਲੈਣ ਦੇ।
ਨੌ ਆ।
ਮਰ ਗਿਆ ਤੇ ਤੇਰੇ ਜੁੰਮੇ ਆ।
ਜਿਉਂਦੇ ਨੂੰ ਮਰੀ ਜਾਂਦੇ ਉਹਨੂੰ।
ਤੇਰੇ ਜੁੰਮੇ ਆ।
ਆ ਸਾਈ ਵਾਲਾ ਮੋੜ ਦੇ।
ਤੇ ਆ ਜਾ, ਫੋਟੋ ਖਿਚਾ ਲਾ। ਜੇ ਬੁੜਾ ਮਰ ਗਿਆ ਕਹੂੰਗਾ ਤਾਂ ਸਹੀ ਆਈ ਸੀ।
ਆ ਸਾਈ ਵਾਲਾ ਫੜ ਲੈ।
ਦੇ ਦੇ।
ਫੜਾ ਉਧਰ।
ਲਓ ਯਾਰ, ਬੱਕਰੀ ਪੂਰੇ 9000 ਦੀ ਹੋ ਗਈ, ਬਾਈ ਨੇ ਲਿਖਾਈ ਕਰਾਉਣੀ ਹੈ ਵੇਚਣ ਵਾਲੇ ਨੇ। ਠੀਕ ਆ ਜੀ, ਠੀਕ ਆ।
ਰਬੜ ਤਾਂ ਰਹਿਣ ਦੇ, ਇਹਨੂੰ ਹੋਰ ਲੈ ਦੇਣੀ ਇੱਥੇ ਕੋਈ
ਆਵੇ ਉਧਰ ਲੈ ਚੱਲ ਇਹਨੂੰ।
ਇਹਨੂੰ 5-6000 ਵਾਲੀ ਇੱਥੋਂ ਲੈ ਦੇਣੀ ਕੋਈ।
ਲਓ ਵੀ ਸੌਦਾ ਚੜ ਗਿਆ ਸਿਰੇ, ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ।